ਕਹਿੰਦੇ ਹਨ, ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ। ਇਸ ਕਹਾਵਤ ਨੂੰ ਗਲਤ ਸਿੱਧ ਕਰ ਦਿੱਤਾ ਪਠਾਨਕੋਟ ਦੇ ਸ਼ਾਹਪੁਰ ਕੰਡੀ ਇਲਾਕੇ ਦੇ ਰਹਿਣ ਵਾਲੇ ਨੌਜਵਾਨ ਨੇ, ਜਿਸ ਨੇ 14 ਸਾਲ ਦੀ ਉਮਰ ਵਿੱਚ ਆਪਣੀ ਅੱਖਾਂ ਦੀ ਰੌਸ਼ਨੀ ਗਵਾ ਦਿੱਤੀ ਅਤੇ 4 ਸਾਲ ਤੱਕ ਚੁੱਪਚਾਪ ਰਹਿਣ ਦੇ ਇਲਾਵਾ ਕੁਝ ਨਹੀਂ ਕੀਤਾ, ਪਰ ਉਸਨੇ ਹਿੰਮਤ ਨਹੀਂ ਹਾਰੀ। ਫਿਰ ਉਸਨੇ ਰੇਡੀਓ ਸ਼ੁਰੂ ਕੀਤਾ, ਜਿਸ ਦਾ ਨਾਂ ਰੱਖਿਆ ਰੇਡੀਓ ਉਡਾਨ। ਇਹ ਰੇਡੀਓ ਅਜਿਹਾ ਪ੍ਰਸਿੱਧ ਹੋਇਆ ਜੋ ਅਪਾਹਜ ਲੋਕਾਂ ਨੂੰ ਕਾਫੀ ਪ੍ਰੇਰਿਤ ਕਰ ਰਿਹਾ ਹੈ। ਇਸ ਰੇਡੀਓ ਰਾਹੀਂ ਉਹ ਨੌਜਵਾਨਾਂ ਨੂੰ ਹਿੰਮਤ ਦੇ ਰਿਹਾ ਹੈ ਅਤੇ ਅੱਗੇ ਵਧਣ ਲਈ ਦੱਸ ਰਿਹਾ ਹੈ। ਇਹ ਨੌਜਵਾਨ ਇੰਨਾ ਪ੍ਰਸਿੱਧ ਹੋਇਆ ਕਿ ਰਾਸ਼ਟਰਪਤੀ ਨੇ ਵੀ ਇਸ ਦਾ ਸਨਮਾਨ ਕੀਤਾ ਹੈ। ਇਸ ਨੌਜਵਾਨ ਦਾਨਿਸ਼ ਮਹਾਜਨ ਦਾ ਕਹਿਣਾ ਹੈ ਕਿ ਸਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਹਿੰਮਤ ਨਹੀਂ ਹਾਰਨੀ ਚਾਹੀਦੀ।
ਮੇਰਾ ਨਾਮ ਦਾਨਿਸ਼ ਮਹਾਜਨ ਹੈ। ਮੈਂ ਸ਼ਾਹਪੁਰ ਕੰਡੀ ਤੋਂ ਬਿਲੋਂਗ ਕਰਦਾ। 14 ਸਾਲ ਦੀ ਉਮਰ ਦੇ ਵਿੱਚ ਮੈਂ ਬਲਾਈਂਡ ਹੋਇਆ। 4 ਸਾਲ ਘਰ ਰਿਹਾ, ਕਾਫੀ ਪੇਨਫੁਲ ਹੀ। ਲੋਕਾਂ ਦਾ ਨਜ਼ਰੀਆ ਡਿਸੇਬਲ ਨੂੰ ਲੈ ਕੇ ਬਾਹਲਾ ਵਧੀਆ ਨਹੀਂ ਸੀ। ਸੋਚਿਆ ਕਿ ਲਾਈਫ ਦੇ ਵਿੱਚ ਕੁਝ ਕਰਨਾ, ਮੇਰੇ ਵਾਂਗ ਹੋਰ ਡਿਸੇਬਲਡ ਹੋਣੇ ਆ, ਉਹਨਾਂ ਨੂੰ ਕਿਸ ਤਰ੍ਹਾਂ ਪੜ੍ਹਾਉਣਾ ਹੈ, ਆਪਣੇ ਨਾਲ ਨਾਲ ਉਹਨਾਂ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ ਹੈ। ਫਿਰ ਲੁਧਿਆਣੇ ਗਿਆ, ਉੱਥੋਂ ਸਟੱਡੀ ਕੀਤੀ, ਉੱਥੇ ਜ਼ਿੰਦਗੀ ਬਦਲੀ। ਆਪਾਂ ਪੜ੍ਹਾਈ ਦੁਬਾਰਾ ਕਰਨੀ ਸ਼ੁਰੂ ਕੀਤੀ, ਗੇਮਾਂ ਖੇਡਣੀਆਂ ਸ਼ੁਰੂ ਕੀਤੀਆਂ, ਫੰਕਸ਼ਨਾਂ 'ਚ ਜਾਣਾ ਸ਼ੁਰੂ ਕੀਤਾ। ਫਿਰ ਦਿਮਾਗ 'ਚ ਆਇਆ ਕਿ ਕੁਛ ਇਹੋ ਜਿਹਾ ਅੱਡ ਕਰੀਏ ਜਿਹੜਾ ਅੱਜ ਤੱਕ ਨਹੀਂ ਹੋਇਆ ਇੰਡੀਆ ਦੇ ਵਿੱਚ, ਟੈਕਨੋਲੋਜੀ ਦੇ ਨਾਲ ਡਿਸੇਬਲ ਨੂੰ ਜੋੜੀਏ। ਫਿਰ ਰੇਡੀਓ ਉਡਾਨ ਸ਼ੁਰੂ ਕੀਤਾ। ਉਹਦੇ ਮਾਧਿਅਮ ਤੋਂ ਪੂਰੇ ਇੰਡੀਆ ਦੇ ਵਿੱਚ ਫੇਮਸ ਹੋਏ, ਕੰਮ ਕਰਨਾ ਸ਼ੁਰੂ ਕੀਤਾ। ਕਈ ਡਿਸੇਬਿਲਟੀ ਦੇ ਨਾਲ ਰਿਲੇਟਡ ਪ੍ਰੋਗਰਾਮ ਚਲਾਏ, Disability News Bulletin, disability discussions ਕਰਨੀ ਸ਼ੁਰੂ ਕੀਤੀ। ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਜੁੜਦੇ ਗਏ, ਮਨੀਪੁਰ ਤੋਂ, ਅਸਾਮ ਤੋਂ, ਇੰਨਾ ਫੇਮਸ ਹੋ ਗਿਆ। ਫੋਰਨ ਕੰਟਰੀਆਂ 'ਚ ਵੀ ਸਾਡੇ ਜਿਹੜੇ ਸ਼ੋਜ਼ ਹੈ ਜਾਂ ਜੋ ਅਸੀਂ ਨਾਟਕ ਕਰਨੇ ਆ ਡਿਸੇਬਿਲਟੀ ਤੇ, ਉਹ ਚਲਾਣੇ ਲੋਕਾਂ ਨੇ ਸ਼ੁਰੂ ਕਰਤੇ। ਪਠਾਨਕੋਟ 'ਚ ਵੀ ਕਾਫੀ ਲੋਕਾਂ ਨੂੰ ਮੈਂ ਜੌਬ ਦਿਲਾਈ ਹੈ। ਮੈਂ ਤੇ ਜਦੋਂ ਮੈਂ ਕਹਿੰਦਾ, ਮਤਲਬ ਮੇਰੀ ਟੀਮ ਰੇਡੀਓ ਉਡਾਨ। ਤੇ ਫਿਰ ਇਸ ਸਾਲ 15 ਅਗਸਤ ਨੂੰ ਰਾਸ਼ਟਰਪਤੀ ਜੀ ਨੇ ਪਹਿਲੇ ਮੈਨੂੰ ਡਿਨਰ ਤੇ ਬੁਲਾਇਆ ਸੀ। ਉੱਥੇ ਮੋਦੀ ਸਾਹਿਬ ਨਾਲ ਵੀ ਮਿਲਣਾ ਹੋਇਆ, ਇੰਡੀਪੈਂਡੈਂਸ ਡੇ ਤੇ ਰਾਸ਼ਟਰਪਤੀ ਜੀ ਨਾਲ ਮਿਲਣਾ ਹੋਇਆ, ਉਪ ਰਾਸ਼ਟਰਪਤੀ ਜੀ ਨਾਲ ਮਿਲਣਾ ਹੋਇਆ।
ਫਿਰ ਸਪੇਨ ਐਮਬੈਸੀ ਵਾਲਿਆਂ ਨੇ ਲੈਕਚਰ ਦੇਣ ਲਈ ਬੁਲਾਇਆ, ਉਹ ਲੈਕਚਰ ਵੀ ਬਹੁਤ ਵਧੀਆ ਰਿਹਾ। ਫਿਰ ਪਤਾ ਲੱਗਿਆ ਕਿ ਰਾਸ਼ਟਰਪਤੀ ਜੀ ਵਰਲਡ ਡਿਸੇਬਿਲਟੀ ਡੇ ਤੇ ਮੈਨੂੰ ਨੈਸ਼ਨਲ ਅਵਾਰਡ ਦੇ ਰਹੇ ਹੈ ਤੇ ਬੜੀ ਖੁਸ਼ੀ ਹੋਈ ਜਾਣ ਕੇ ਕਿ ਐਫਰਟਸ ਨੂੰ ਰੈਕੋਗਨਾਈਜ਼ ਕੀਤਾ ਜਾ ਰਿਹਾ ਹੈ। ਹੋ ਸਕਦਾ ਹੈ ਕਿ ਇਨ ਅਵਾਰਡਸ ਦੇ ਨਾਲ ਹੋਰ ਪਲੇਟਫਾਰਮ ਮਿਲਣ ਜਿੱਥੇ ਜਾ ਕੇ ਆਪਾਂ ਡਿਸੇਬਿਲਟੀ ਦੀ ਗੱਲ ਰੱਖ ਸਕੀਏ। ਤੇ ਬਹੁਤ ਵਧੀਆ ਜਰਨੀ ਹੈ। ਹੁਣ ਸਾਰਿਆਂ ਦਾ ਸਪੋਰਟ ਹੈ, ਫੈਮਿਲੀ ਦਾ ਬਹੁਤ ਸਪੋਰਟ ਹੈ, ਮੇਰੀ ਵਾਈਫ ਬਹੁਤ ਸਪੋਰਟਿਵ ਹੈ, ਉਹ ਵੀ ਲੋ ਵਿਜ਼ਨ ਹੈ ਤੇ ਉਹਨਾਂ ਦਾ ਬਹੁਤ ਜ਼ਿਆਦਾ ਸਪੋਰਟ ਮੈਨੂੰ ਰਹਿੰਦਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।